ਦੇਸ਼ ਭਰ ਦੇ ਕਾਰੀਗਰਾਂ ਦੀ ਕਲਾ ਨੂੰ ਸ਼ਾਹੀ ਕਰਨ ਲਈ ਅੰਮ੍ਰਿਤਸਰ ਵਿੱਚ ਕਰਵਾਏ ਜਾ ਰਹੇ 10 ਰੋਜ਼ਾ ਸਰਸ ਮੇਲੇ ਦਾ ਪਹਿਲੇ ਦਿਨ ਹਰਪਾ ਜਨਮਾਨ ਨੇ ਆਪਣੇ ਚਰਚਿਤ ਗੀਤ गा ਕੇ ਆਪਣੇ ਨਾਮ ਮਿਲਾ ਕਰ ਲਿਆ ਮੇਲੇ ਦਾ ਉਦਘਾਟਨ ਨੇ ਸ਼ਹਿਰ ਸਪਾਰਟਾ ਮੰਤਰੀ ਤਰਨਪ੍ਰੀਤ ਸਿੰਘ ਸੌਂਦ ਨੇ ਕੀਤਾ ਇਸ ਮੌਕੇ ਵਿਧਾਇਕ ਦਿਲਬੀਰ ਸਿੰਘ ਟੋਂਗ ਤੋਂ ਇਲਾਵਾ ਕਈ ਲੋਕ ਹਾਜ਼ਰ ਸਨ ਇਸ ਮੌਕੇ ਮਾਨ ਦੀ ਗਾਇਕੀ ਦਾ ਕਈ ਮਹਿਮਾਨਾਂ ਨੇ ਆਨੰਦ ਮਾਣਿਆ ਇਸ ਮੌਕੇ ਤਰਨਪੀਰ ਸਿੰਘ ਸੌਂਤ ਨੇ ਕਿਹਾ ਕਿ ਮੁੱਖ ਮੰਤਰੀ ਮਾਨ ਜੀ ਦਾ ਉਹ ਧੰਨਵਾਦ ਕਰਦੇ ਨੇ ਕਿ ਇਹ ਰੰਗਲੇ ਮੇਲੇ ਦੀ ਆਨੰਦ ਦੀ ਲਈ ਖੁੱਲਾ ਸੱਦਾ ਦਿੱਤਾ ਗਿਆ ਦੇਖੋ ਸਭ ਤੋਂ ਪਹਿਲਾਂ মিডিਆ ਦਾ ਧੰਨਵਾਦ ਤੁਸੀਂ ਅੱਜ ਉਹ ਰਿਕਾਰਵਰੇਜ ਕਰਨ ਲਈ ਪਹੁੰਚੇ ਹੋ ਅੱਜ ਦਾ ਜੋ ਇਹ ਸਾਰਸ ਮੇਲਾ ਤੇ ਪਵਿੱਤਰ ਨਗਰੀ ਸ਼੍ਰੀ ਅਮਰitsar ਸਾਹਿਬ ਵਿਖੇ ਕਰਵਾਇਆ ਜਾ ਰਿਹਾ 2025 ਹਰਸ ਮੇਲਾ ਇਸ ਮੇਲੇ ਦੇ ਲਈ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ ਔਰ ਤੁਸੀਂ ਯਕੀਨ ਮੰਨਿਓ ਇਹ ਪਹਿਲੀ ਸਰਕਾਰ ਹੋਊਗੀ ਇਤਿਹਾਸ ਦੇ ਅੰਦਰ ਜੀਨੇ ਦੁਆਰਤੀ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦਾ ਜੋ ਸੁਪਨਾ ਹੈ ਉਹਨੂੰ ਸਿਰਜਿਆ ਔਰ ਉਹਨੂੰ ਪੂਰਾ ਕਰ ਰਹੀ ਹੈ ਇਹ ਮੇਲੇ ਇਹ ਚੰਗਾ ਇਹ ਜਿਹੜੇ ਮੁਕਾਬਲੇ ਨੇ ਇਹ ਕਿਤੇ ਤੁਸੀਂ ਸੁਣਿਆ ਸੀ ਪਹਿਲਾਂ ਕਦੇ ਹੁੰਦੇ ਸੀ ਇਹ ਜਿਹੜਾ ਸਾਰਸ ਮੇਲਾ ਇਸ ਵਾਰ ਤੁਸੀਂ ਦੇਖ ਰਹੇ ਹੋ ਪਿਛਲੇ ਸਾਲ ਅਸੀਂ ਮੁਹਾਲੀ ਕਰਾਇਆ ਸੀ ਤੇ ਸਾਰਾ ਅਸੀਂ ਅੰਮ੍ਰਿਤਸਰ ਕਰਾ ਰਹੇ ਹਾਂ ਜਿੱਥੇ ਮੈਂ ਇਸ ਮੇਲੇ ਦੇ ਉੱਤੇ ਅੱਜ ਪਹੁੰਚ ਕੇ ਇਹਦਾ ਉਦਘਾਟਨ ਸਮਾਰੋਹ ਅੱਜ ਉਹਰੇ ਅਸੀਂ ਇਕੱਤਰ ਹੋਏ ਨੇ ਉੱਥੇ ਮੈਂ ਸਾਰੇ ਸਾਡੇ ਪ੍ਰਸ਼ਾਸਨ ਦਾ ਐਡਮਿਨਿਸਟ੍ਰੇਟਿਵ ਪ੍ਰਸ਼ਾਸਨ ਦਾ ਪੁਲਿਸ ਪ੍ਰਸ਼ਾਸਨ ਦਾ ਵੀ ਉਹਰੇ ਸ਼ਲਾਘਾ ਕਰਦਾ ਜਿਨ੍ਹਾਂ ਨੇ ਅੱਜ ਇਹ ਜਿਹੜਾ ਮੇਲਾ ਆਰਗੇਨਾਈਜ਼ ਕਰਵਾਇਆ ਔਰ ਬਹੁਤ ਸੋਹਣਾ ਮੇਲਾ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਥਾਵਾਂ ਤੋਂ ਜਿਵੇਂ ਕਿ ਅਲੱਗ-ਅਲੱਗ ਜਿਹੜੀਆਂ ਭਾਰਤ ਦੀਆਂ 28 ਸੂਬੇ ਅੱਠ ਯੂਨੀਅਨ ਟੈਰੀਟਰੀਆਂ ਤੋਂ ਉਰੇ ਹੀ ਨਹੀਂ ਫੋਰਨ ਕੰਟਰੀ ਤੋਂ ਵੀ ਬਹੁਤ ਬੰਦਿਆਂ ਨੇ ਆ ਕੇ ਉਰੇ ਪਾਰਟਿਸਿਪੇਟ ਕੀਤਾ ਔਰ ਆਪਣੀ ਜੋ ਕਲਾਕ੍ਰਿਤੀ ਹੈ ਹੱਥ ਹਸਤ ਸ਼ਿਲਪ ਹੈ ਹੱਥੀ ਕਾਰਾਗਰੀ ਦੇ ਜਿਹੜੇ ਨਮੂਨੇ ਨੇ ਉਰੇ ਤੁਸੀਂ ਆ ਦੇਖੀਏ ਸਟਾਲ ਲੱਗੀਆਂ ਹੋਈਆਂ ਉਰੇ ਪੇਸ਼ ਕੀਤੇ ਨੇ ਔਰ ਤੁਸੀਂ ਦੇਖ ਸਕਦੇ ਹੋ ਝੂਲੇ ਲੱਗੇ ਹੋਏ ਨੇ ਜਿਹੜੇ ਬੱਚੇ ਨੇ ਸਾਡੇ ਔਰ ਸਾਡੇ ਜਿਹੜੇ ਯੁਵਾ ਪੀੜ੍ਹੀ ਆ ਉਹਰੇ ਆਂਦੀ ਆ ਕਿ ਉਰੇ ਝੂਲਿਆਂ ਦਾ ਆਨੰਦ ਲੈਂਦੀ ਆ ਇਹਨਾਂ ਕਲਾਕ੍ਰਿਤੀਆਂ ਨੂੰ ਦੇਖਦੀ ਆ ਇਹਨਾਂ ਕਲਾਕ੍ਰਿਤੀਆਂ ਦੇ ਵਿੱਚ ਜਿੱਥੇ ਸਾਡੀ ਸੱਭਿਅਤਾ ਸਾਡੀ ਜਿਹੜੀ ਪੰਜਾਬ ਦੀ ਜਿਹੜੀ ਸਾਡੀ ਪ੍ਰਾਤਨ ਸੱਭਿਅਤਾ ਹੈ ਜਿਹੜੀ ਸਾਡੀ ਭਾਰਤ ਦੇ ਹੋਰ ਸੂਬਿਆਂ ਦੀ ਪ੍ਰਾਤਨ ਸੱਭਿਅਤਾ ਹੈ ਉਹ ਜਦ ਇੱਕ ਦੂਜੇ ਨੂੰ ਇਸ ਮੇਲਿਆਂ ਤੇ ਮਿਲਦੇ ਨੇ ਉਹ ਇੱਕ ਦੂਜੇ ਦੇ ਨਾਲ ਆਪਣੇ ਵਿਚਾਰ ਆ ਬਟਾਂਦਰਾ ਕਰਦੇ ਨੇ ਆਪਣੀ ਜ਼ੁਬਾਨ ਆਪਣੀ ਬੋਲੀ ਆਪਣੀ ਵਿਚਾਰ ਵਟਾਂਦਰਾ ਕਰਦੇ ਨੇ ਇਹਦੇ ਨਾਲ ਜਿੱਥੇ ਸਾਡਾ ਇਹ ਵਿਰਸਾ ਤੇ ਵਿਰਾਸਤ ਹੈ ਪੰਜਾਬ ਦੀ ਉਹ ਬਾਕੀ ਸੂਬਿਆਂ ਤੱਕ ਵੀ ਪਹੁੰਚਦੀ ਹੈ ਕਿ ਸਾਡਾ ਕਿੰਨਾ ਕਚਰ ਹੈ ਸੋ ਇਸ ਗੱਲ ਨੂੰ ਮੈਂ ਇੱਕ ਵਾਰ ਤੋਂ ਫਾਰਸ ਮੇਲੇ ਲਈ ਪੰਜਾਬ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੇਰੇ ਪੂਰੇ ਕੈਬਨਿਟ ਸਾਥੀਆਂ ਦਾ ਮੈਂ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ ਔਰ ਇਸ ਮੇਲੇ ਦੇ ਵਿੱਚ ਮੈਂ ਤੁਹਾਡੇ ਤੁਹਾਡੇ ਮਾਧਿਅਮ ਦੇ ਨਾਲ ਅੱਜ ਜੋੜ ਕੇ ਪੰਜਾਬ ਦੀ ਜਨਤਾ ਨੂੰ ਬੇਨਤੀ ਕਰਦਾ ਹੈ ਕਿ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਲਾ ਕੇ ਆਪਣੀ ਫੈਮਲੀਆਂ ਨੂੰ ਲੈ ਕੇ ਉਰੇ ਪਹੁੰਚੋ ਇਸ ਮੇਲੇ ਦਾ ਆਨੰਦ ਲਓ ਵੱਖ-ਵੱਖ ਸੂਬਿਆਂ ਦੀਆਂ ਉਰੇ ਜਿਹੜੀਆਂ ਸਟਾਲਸ ਲੱਗੀਆਂ ਉਹਨਾਂ ਨੂੰ ਵਿਜਿਟ ਕਰੋ ਉਰੇ ਤੁਹਾਨੂੰ ਬਹੁਤ ਕੁਛ ਆਈ ਦਾ ਚੰਗਾ ਦੇਖਣ ਨੂੰ ਹਾਂਜੀ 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 ਅਸੀਂ ਆਏ ਸਾਲ ਸਾਰ ਸਮੇਲਾ ਕਰਾਂਦੇ ਰਾ ਦੇਖੋ ਤੁਸੀਂ ਮੈਂ ਤਾਂ ਪਹਿਲੇ ਦੱਸਿਆ ਵੀ ਇੰਨੀਆਂ ਸੱਭਿਆਚਾਰਾਂ ਉਰੇ ਪਹੁੰਚੀਆਂ ਹੋਈਆਂ ਐਨੇ ਸੂਬੇ ਉਰੇ ਪਹੁੰਚੇ 28 ਸੂਬੇ 8 ਯੂਨੀਅਨ ਟੈਟਰੀਆਂ ਫੋਰਨ ਕੰਟਰੀਆਂ ਦੀਆਂ ਸਟਾਲਾਂ ਪਹੁੰਚੀਆਂ ਦੇਖੋ ਤਾਂ ਸਹੀ ਉਹਰੇ ਵਨ ਸੰਬੰਧੀਆਂ ਕੀ ਕੀ ਚੀਜ਼ਾਂ ਮਿਲਦੀਆਂ ਨੇ ਦੇਖੋ ਜਦੋਂ ਕੋਈ ਜਦੋਂ ਕੋਈ ਜਿਵੇਂ ਹੁਣੇ ਮੇਲਾ ਹੋਇਆ ਅੱਜ ਇੱਕ ਇੱਕ ਸਟਾਲ ਵਾਲੇ ਨੇ ਉਹਰੇ ਲੱਖਾਂ ਰੁਪਏ ਦੀ ਸੇਲ ਕਰਕੇ ਜਾਣੀ ਹੈ ਇਹਦੇ ਨਾਲ ਪੰਜਾਬ ਦੀ ਜਿਹੜੀ ਇਕਨੋਮੀ ਹੈ ਪੰਜਾਬ ਦਾ ਜਿਹੜਾ ਇਕਨੋਮਿਕ ਸਿਸਟਮ ਹੈ ਉਹ ਬਿਲਕੁਲ ਰੀਜੇਨੂਏਟ ਹੁੰਦਾ ਨਵੇਂ ਸਿਰਿਓਂ ਮਤਲਬ ਕਿ ਹਲਾਰਾ ਮਿਲਦਾ ਹੈ ਔਰ ਜਦੋਂ ਕੋਈ ਬੰਦਾ ਉਹਰੇ ਆ ਕੇ ਪੰਜਾਬ ਦੀਆਂ ਬਣੀਆਂ ਚੀਜ਼ਾਂ ਨੂੰ ਉਹ ਦੇਖਦਾ ਤਾਂ ਪੰਜਾਬ ਦੀਆਂ ਚੀਜ਼ਾਂ ਲਈ ਜਿਹੜਾ ਆਰਡਰ ਹੈ ਉਹ ਆਨਲਾਈਨ ਵੀ ਦਿੰਦਾ ਜਾ ਕੇ ਉਹ ਆਫਲਾਈਨ ਵੀ ਦਿੰਦਾ ਜਾ ਕੇ ਖੁਦ ਆ ਕੇ ਪਰਚੇਸ ਕਰ ਸਕਦਾ ਹੈ ਬਲਕ ਆਰਡਰ ਦਿੰਦਾ ਹੈ ਇਹਦੇ ਨਾਲ ਜਿਹੜਾ ਸਾਡੇ ਪੰਜਾਬ ਦਾ ਸਨਤ ਤੇ ਸਾਡੇ ਪੰਜਾਬ ਦਾ ਜਿਹੜਾ ਵਪਾਰ ਹੈ ਉਹ ਵੀ ਬਹੁਤ ਦਿਨ ਦੁੱਗਣੀ ਰਾ ਚੋਗਣੀ ਥਾ ਚ ਹਾਂਜੀ ਹਾਂਜੀ ਇਹ ਬਿਲਕੁਲ ਇਦਾਂ ਹੀ ਚੱਲਦਾ ਰਹੂਗਾ ਜੀ ਹੁਣ ਇਹ ਕਹੇ ਕਿ ਸਰਸ ਮੇਲੇ ਵਿੱਚ ਇਸ ਵਾਰ ਭਾਰਤ ਦੇ ਸਾਰੇ ਰਾਜਾਂ ਤੋਂ ਇਲਾਵਾ ਅਫਗਾਨਿਸਤਾਨ THAILAND ਤੇ IRAN ਤੋਂ ਵੀ ਹਸਤ ਕਲਾ ਦੇ ਕਾਰੀਗਰਾਂ ਨੇ ਸ਼ਿਰਕਤ ਕੀਤੀ ਹੈ 23 ਮਾਰਚ ਤੱਕ ਚੱਲਣ ਵਾਲੇ ਇਸ ਮੇਲੇ ਦੌਰਾਨ ਭਾਰਤ ਤੋਂ ਇਲਾਵਾ ਵਿਦੇਸ਼ਾਂ ਵਿੱਚ ਵੀ ਸਮਾਨ ਦੀ ਪ੍ਰਦਰਸ਼ਨੀ ਲਈ ਖਰੀਦ ਦਾ ਮੌਕਾ ਹੈ ਬਿਊਰੋਟ ਜੀ ਕੀਆ ਟੀਵੀ